ਸੁਬਾਹ ਉੱਠਾਂਗੇ, ਜਿੱਥੇ ਜਾਣਾ ਉੱਥੇ ਉਹ ਰਾਹ ਫੜ ਲਾਂਗੇ। ਠੀਕ ਹੋ ਗਿਆ ਨਾ? ਆਪਾਂ ਕਿਸੇ ਨੂੰ ਕਹੀਏ ਮੈਨੂੰ ਚਾਬੀ ਦੇ ਦੇ, ਨਾ ਕਹੀਏ ਇਹਦੇ 'ਚ ਕੂਲਰ ਨਹੀਂ। ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਸੰਗਤ ਕਰੀਏ ਸਾਧ ਕੀ, ਸੰਤਾਂ ਦੀ, ਜੋ ਅੰਤ ਕਰੈ ਨਿਰਵਾਹ, ਸਾਕਤ ਸੰਗ ਨਾ ਕੀਜੀਐ, ਜਾ ਤੈ ਹੋਏ ਵਿਨਾਸ਼। ਸੰਤਾਂ ਦੀ ਸੰਗਤ ਗੁਰੂ ਦੇ ਨਾਲ ਜੋੜਦੀ ਹੈ। ਬਾਣੀ ਪੜ੍ਹੋ, ਨਾਮ ਜਪੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਕੀਰਤਨ ਕਰੋ, ਕਥਾ ਕਰੋ, ਪਰ ਸੰਤਾਂ ਦੀ ਸੰਗਤ, ਸਾਕਤਾਂ ਦਾ ਸੰਗਤ ਚ, ਬੁਰਿਆਂ ਦਾ, ਬੁਰਿਆਈ ਵਾਲਿਆਂ ਦਾ ਸੰਗ, ਸੰਗਤ ਨੂੰ ਪਤਾ ਹੀ ਹੋਣ ਲੱਗਿਆ ਵੀ ਇੱਥੇ ਵੀ ਅੱਜ ਰਾਤ ਦੇ ਡੇਰੇ ਉਰੇ ਨੇ। ਹਾਂ,
ਜੈ ਗੁਰਦੇਵ, ਜੈ
ਜੈ ਗੁਰੂ। ਬੋਲੇ ਸੋ ਨਿਹਾਲ। ਜਾਂ ਤਾਂ ਆ ਦ੍ਰਿਸ਼ ਸੰਤ ਮਹਾਰਾਜ ਗੁਰਦੇਵ ਜੀ, ਸੰਤ ਬਲਵੰਤ ਸਿੰਘ ਜੀ ਮਹਾਰਾਜ, ਬਾਬਾ ਪੂਰਨਦਾਸ ਜੀ ਦੇ ਚੇਲੇ, ਸ਼ੇਸ਼ ਉੱਤਰਾਧਿਕਾਰੀ, ਉਹਨਾਂ ਦੇ ਨਾਲ ਇਹ ਰੰਗ ਵਰਸਦੇ ਥੇ। ਠੀਕ ਆ, ਹੁਣ ਭਾਵੇਂ ਮਗਰੋਂ ਰੀਸੋ ਰੀਸੀ ਜਿੰਨੇ ਮਰਜ਼ੀ ਤੁਰ ਪੈਣ, ਰੀਸ ਰੀਸੋ ਰੀਸੀ ਦਾ, ਪਰ ਜਿਹੜੇ ਆਹ ਸੰਗਤ ਹੋ ਰਹੀ ਹੈ ਨਾ, ਇਹ ਵੀ ਇੱਕ ਜਪ ਤਪੇ ਹੋ ਰਿਹਾ ਤੁਹਾਡਾ। ਆ ਦੇਖ ਲਓ ਕਿੱਥੋਂ ਦੇਖ ਕੇ ਮਿਲਟਰੀ ਚੋਂ ਆਏ, ਫੌਜ ਚੋਂ ਰਿਟਾਇਰ ਹੈ। ਇਹਦੀ ਵੀ ਪਿਆਰ ਪ੍ਰੇਮ ਇਹਨੇ ਮਿਲਣਾ ਤੀ ਉਰੇ। ਅੱਜ ਸਾਡੇ ਸੈਕਟਰੀ ਤਾਂ ਲੰਘ ਗਏ ਆਪਾਂ ਨੂੰ ਛੱਡ ਕੇ ਗਾਹੀ ਦੀ ਦੋਏ ਤਿੰਨੇ। ਬਸ ਠੀਕ ਹੈ, ਮੈਂ ਕਿਹਾ ਫਿਰ ਆਪਾਂ ਨੂੰ ਵੀ ਟਾਈਮ ਘੱਟੇ ਦਿੰਦੇ ਨੇ। ਅੱਜ ਮੈਂ ਸਾਰਿਆਂ ਨੂੰ ਇਹ ਬੁਲਾ ਦੇਣਾ ਉਰੇ।
ਕਿੱਥੇ ਨੇ? ਲਾਂਘੇ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਰਹੇ ਕੋਈ ਨਾ ਮਖਾਸੀ ਸਾਰ ਲਾਂਗੇ। ਮੈਂ ਦੇਖਦਾ ਫਿਰਦਾ ਉਰੇ, ਹੁਣ ਇਹਨਾਂ ਨੇ ਖੋਲਤਾ ਸਾਰਾ, ਅੱਜ ਸਾਰਾ ਵੀ ਨਹੀਂ ਤੁਹਾਨੂੰ ਟੋਕ ਕੇ ਦਿੱਤੀ ਹੈ ਵੀ ਉਰੇ ਸਥਾਨ ਆ, ਇੱਥੇ ਗੁਪਤ ਜਿਹਾ। ਮੈਂ ਸਰਦਾਰ ਉਹਨਾਂ ਨੂੰ ਇਹਨਾਂ ਨੂੰ ਕਹਿ ਰਿਹਾ ਤੇ ਸੁਖਦੀਪ ਸਿੰਘ ਸੋਮਲ ਸਾਹਿਬ ਜਾਂ ਥਾਣੇਦਾਰ, ਮੈਂ ਕਿਹਾ ਇਹੋ ਜਿਹਾ ਜੀ ਕਰਦਾ ਵੀ ਆਹ ਪਹਾੜ ਕਿੰਨੇ ਸੋਹਣੇ ਲੱਗਦੇ ਨੇ, ਜਾਣੀ ਉਤਰੀ ਹੀ ਨਾ ਪਹਾੜਾਂ 'ਚ। ਅੱਛਾ, ਦੂਸਰਾ ਆ ਜਿਤਨੇ ਵੀ ਪੱਥਰ ਝੁਕੇ ਹੋਏ ਨੇ ਪਹਾੜ, ਸੰਤ ਮਹਾਰਾਜ ਜੀ ਨੇ ਬਚਨ ਸੁਣਾਇਆ ਦਾ ਕਿ ਜਦੋਂ ਦੇਵ ਨਾਰਾਇਣ ਜੀ ਜਿੱਧਰ ਨੂੰ ਵੀ ਲੰਘਦੇ ਹੁੰਦੇ ਸੀ ਘੋੜੇ ਤੇ ਨਾ, ਉਹ ਝੁੱਕ ਕੇ ਨਮਸਕਾਰ ਕਰਦੇ ਸੀ।
ਬੋਲੋ ਦੇਵ ਨਾਰਾਇਣ ਮਹਾਰਾਜ ਕੀ ਜੈ।
ਹਾਂ, ਜਿਨ੍ਹਾਂ ਤੇ ਬੈਠੇ ਹੋਏ ਆ ਦੇਖੋ, ਇਹਨਾਂ ਨੇ ਨਮਸਕਾਰਾਂ ਕਰੀਆਂ ਮੈਨੇ, ਸਭ ਝੁਕੇ ਹੋਏ ਨੇ ਨਾ। ਸ਼ੇਸ਼ ਨਾਗ ਵਾਂਗ ਜਿਵੇਂ ਚੰਦੋਆ ਤਾਣ ਲੈਂਦਾ ਉਹ ਹੋਇਆ ਵਾ। ਮੈਂ ਠੇਕੇਦਾਰ ਸਾਹਿਬ ਨੂੰ, ਮੇਰੀ ਗੱਡੀ 'ਚ ਨੇ ਇਹ, ਇਹਨਾਂ ਦੱਸਦਾ ਆਇਆ, ਦੇਖ ਸਭ ਐ ਕਿਉਂ ਝੁਕਦੇ ਸੀ। ਸੰਤ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਉਹਨਾਂ ਦਾ ਸੁਣਾਇਆ ਜੀਵਨ ਦਾ। ਜਿਸ ਵਕਤ ਰਾਜਾ ਸ਼ਿਵਨਾਭ, ਉਹ ਪਹਿਲਾਂ ਤੁਹਾਨੂੰ ਪਤਾ ਕਿਹਨੂੰ ਮੰਨਦਾ ਸੀ, ਜਦੋਂ ਪਤਾ ਲੱਗਿਆ ਵੀ ਐਸੇ ਪਾਤਸ਼ਾਹ ਨੇ, ਜੇ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦੇਣ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜਾਂਦੇ ਸੀ, ਭਾਵੇਂ ਸਿੱਧਾਂ ਨਾਲ ਗੋਸ਼ਟ ਕੀਤੀ, ਪਰਬਤਾਂ ਤੇ ਗਏ, ਪਹਾੜੀਆਂ ਤਾਂ ਛੋਟੀਆਂ ਰਹਿ ਗਈਆਂ, ਪਰਬਤ ਸਭ ਤੋਂ ਉੱਚਾ ਹੁੰਦਾ ਹੈ। ਸੁਮੇਰ ਪਰਬਤ, ਕੁਮੇਰ ਪਰਬਤ ਇਸ ਤੋਂ ਵੀ ਉੱਚੇ। ਉਹ ਪਰਬਤਾਂ ਤੇ ਜਦੋਂ ਜਿਸ ਵਕਤ ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਆਇਆ ਕਰਦੇ ਤਾਂ ਉਹਨਾਂ ਨੂੰ ਝੁਕ ਕੇ ਨਮਸਕਾਰ ਹੋਇਆ ਕਰਦੀ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ। ਤਾਂ ਤੇ ਸੰਤ ਮਹਾਰਾਜ ਜੀਆਂ ਨੇ ਇਹ ਉਹ ਧਾਰਨਾ ਸੰਤ ਮਹਾਰਾਜ ਜੀ ਦੀਆਂ ਨੇ, ਮੈਂ ਪਰਬਤ ਵੀ ਡਿੱਗਦੇ ਦੇਖੇ ਨੇ। ਮਹਾਰਾਜਾ ਸ਼ਿਵਨਾਭ ਦੇ ਘਰ ਵਾਲੀ ਆਪਣੀ ਨੂੰਹ ਨੂੰ ਕਹਿ ਰਹੀ ਹੈ, ਕਹਿੰਦੇ ਤੂੰ ਕਿਹੜੇ ਬਾਗ ਦੀ ਮੂਲੀ ਐ, ਝੁਕਦੀ ਨਹੀਂ। ਇਹ ਉਹ ਗੁਰੂ ਨਾਨਕ ਸਾਹਿਬ ਹੈ ਜਿਹਦੇ ਚਰਨਾਂ ਤੇ ਪਰਬਤ ਵੀ ਡਿੱਗਦੇ ਦੇਖੇ ਨੇ।
ਬੋਲੇ ਸੋ ਨਿਹਾਲ।
ਫਿਰ ਰਿਸ਼ੀ ਦੀ ਸੁਣਾਈ ਹੋ ਗਿਆ, ਆਪੇ ਸੈੱਟ ਹੋ ਜਾਣਾ, ਤੁਸੀਂ ਦੇਖੀ ਜਾਇਓ ਕੀ ਬਣਦਾ। ਹਾਂ, ਫਿਰ ਸੁਖਦੇਵ ਜੀਆਂ ਦੀ ਸੁਣਾਈ। ਸੁਖਦੇਵ ਜੀ ਨੇ ਕਿੰਨੇ ਸਾਲ ਤਪ ਕੀਤਾ। ਮੈਂ ਟੂਕਾਂ ਜਿਹੀ ਦੇ ਰਿਹਾ ਜੇ ਤੁਹਾਨੂੰ। ਪਹਿਲਾਂ ਤਾਂ ਮੈਂ ਸੰਗਤ ਨੂੰ ਇਹ ਪੁੱਛਦਾ, ਤੁਸੀਂ ਸਾਰੇ ਠੀਕ ਠਾਕ ਆਏ ਨਾ? ਅੱਛਾ, ਸ਼ੁਕਰ ਹੈ, ਸ਼ੁਕਰ ਹੈ। ਵਾਹ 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 ਵਾਹ। ਜਦੋਂ ਮੈਂ ਪੌੜੀਆਂ ਚੜ੍ਹਦਾ ਸੀ, ਮੇਰੇ ਨਾਲ ਦੇ ਐਂ ਜਾਂਦੇ ਸੀ, ਪਤਾ ਨਹੀਂ ਮੈਂ ਤਾਂ ਚੜ੍ਹ ਗਿਆ। ਨਮਸਕਾਰ ਵੀ ਹੋਲੀ। ਜੇ ਉਹਨੂੰ ਯਾਦ ਰੱਖੀਏ ਨਾ, ਮਾਲਕ ਨਾਲ ਹੁੰਦਾ। ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਤੁਹਾਡੇ ਨਾਲ ਥੇ, ਨਾਲ ਹੀ ਰਹਿਣਗੇ, ਪਰ ਸ਼ਰਧਾ ਰੱਖਿਓ। ਸ਼ਰਧਾ ਕੀ? ਇਹ ਤਾਂ ਰੱਬ ਪ੍ਰੇਮ ਦੀ ਨਦੀ ਦੇ ਖਾਰੇ ਨੇ।
ਪਰ ਮੈਂ ਮਗਰਲੀਆਂ ਗੱਡੀਆਂ ਵਾਲੇ ਵੀ ਰਲਾਉਣ ਦਾ ਮਾਰਾ ਹੀ ਬੈਠਾ ਸੀ, ਮੈਂ ਆ ਗਏ। ਸਾਡੇ ਜੇਈ ਸਾਹਿਬ, ਐਸੀ ਸਾਹਿਬ, ਤਾਰਾ ਜੀ ਇੱਥੇ ਨੇ। ਇਹ ਸਾਰਿਆਂ ਤੋਂ ਬੜੇ ਹਾਜ਼ਮੇ ਵਾਲੇ ਦੇਖੇ ਨੇ ਮੈਂ ਤਾਂ। ਸਾਰਿਆਂ ਤੋਂ ਬਾਅਦ ਚ ਇਹਨਾਂ ਦਾ ਨੰਬਰ ਹੈ। ਫਿਰ ਸਾਰੀ ਲਾਸਟ ਰਿਪੋਰਟ ਕਿਹਦੇ ਕੋਲੋਂ ਆਉਂਦੀ ਹੈ? ਐਸੀ ਸਾਹਿਬ ਤੋਂ, ਜੇਈ ਸਾਹਿਬ ਤੋਂ, ਜਾਂ ਤਾਰਾ ਮਾਸਟਰ ਸਾਡਾ ਇੱਥੇ, ਇਹਦੇ ਕੋਲੋਂ ਪੁੱਛੀਦਾ। ਹੁਣ ਭਾਈ ਸਭ ਤੋਂ ਲਾਸਟ ਕਹਿੰਦੇ ਜੀ ਅਸੀਂ ਆ ਰਹੇ ਹਾਂ। ਬੱਸਾਂ ਵੀ ਤੋਰਦੀਆਂ, ਗੱਡੀਆਂ ਵੀ ਤੋਰ ਦੇਣੀਆਂ ਨੇ। ਮੇਰੇ 'ਚ ਹਾਜ਼ਮਾ ਘੱਟ ਹੈ, ਮੈਂ ਕਦੇ ਮੂਹਰੇ ਕੱਢ ਲੈਂਦਾ, ਕਦੇ ਪਿੱਛੇ ਕਰ ਲੈਂਦਾ, ਮੈਂ ਨੰਬਰ ਨੰਬਰ ਨਹੀਂ ਦੇਖਦਾ। ਦੇਖੇ ਨੇ ਕਈ, ਆਹ ਕਿਹੜੀ ਗੱਡੀ ਖੜੀ ਹੈ, ਫਲਾਨਾ ਨੰਬਰ ਖੜੀ ਹੈ ਜੀ। ਹਾਜ਼ਮਾ ਇਹਨਾਂ 'ਚ ਲੈ ਕੇ ਵੀ ਆਉਣਾ, ਸਭ ਦਾ ਸੁਣਨਾ ਵੀ ਹੈ। ਇਹਨਾਂ ਦੇ ਨਾਲ ਮੇਰਾ ਖਿਆਲ ਹੈ ਡਾਕਟਰ ਸਾਹਿਬਾਨ ਵੀ ਨੇ ਸਭ ਤੋਂ ਮਗਰੋਂ ਫਿਰ, ਕਿਉਂਕਿ ਬੁਲਾਉਣੇ ਪੈਂਦੇ ਨੇ, ਨਹੀਂ ਮਗਰੋਂ ਆਉਂਦੇ ਨੇ। ਜੇ ਮੂਹਰੇ ਚਲੇ ਗਏ ਡਾਕਟਰ, ਫਿਰ ਇਹਨਾਂ ਨੂੰ ਖੜਨਾ ਪਊਗਾ। ਚਲੋ ਮੈਂ ਸੰਤ ਮਹਾਰਾਜ ਜਿਹੜਾ ਤੁਹਾਡਾ ਪ੍ਰੇਮ ਪਾਇਆ ਵਾ ਨਾ, ਹੁਣ ਮੈਨੂੰ ਲੈ ਕੇ ਆਏ ਹੋ ਤੁਸੀਂ, ਆ ਤੁਸੀਂ ਮੈਨੂੰ ਲੈ ਕੇ ਆਏ ਹੋ ਤੁਹਾਨੂੰ ਸਾਰੇ ਦਰਸ਼ਨ ਕਰਾਉਣ ਵਾਸਤੇ। ਪੁਸ਼ਕਰ ਗੁਰਦੁਆਰਾ ਸਾਹਿਬ ਚ ਗਏ, ਜਿੱਥੇ ਜਿੱਥੇ ਗੁਰੂ ਘਰ ਆਉਂਦਾ ਉੱਥੇ ਨਮਸਕਾਰ ਆਪਾਂ ਕਰਦੇ ਆਂ। ਆਹ ਤੇਰੀ ਕਸਰ ਰਹਿੰਦੀ ਸੀ, ਉੱਥੇ ਜਾ ਕੇ ਆਏ ਆਂ ਤੇ ਸਾਰਿਆਂ ਨੇ ਨਮਸਕਾਰ ਕੀਤੀ ਹੈ, ਤਾਂ ਅੱਗੇ ਵੀ ਕਰਦੇ ਜਾਵਾਂਗੇ ਆਪਾਂ। ਲੈ ਦੇਖ ਲਓ, ਹੱਦ ਹੋ ਗਈ। ਆ ਰਾਜਸਥਾਨ ਵਾਲੇ ਤੁਹਾਨੂੰ ਜੈ ਜੈਕਾਰਾਂ ਕਰਦੇ ਨੇ। ਕਿੱਥੋਂ ਆਏ ਨੇ? ਪੰਜਾਬ ਤੋਂ। ਦੇਵ ਨਾਰਾਇਣ ਜੀਆਂ ਦੀ ਕਥਾ ਸੰਤ ਮਹਾਰਾਜ ਜੀ ਨੇ ਭਰੀ ਹੈ। ਆਪ ਤੁਸੀਂ ਜਾਏ, ਜਾ ਕੇ ਆਏ ਉੱਥੇ, ਬੜਾ ਚੰਗਾ ਹੈ, ਸੰਗਤ ਕਰਦੇ ਹੋ, ਨਹੀਂ ਤਾਂ ਘਰਾਂ ਚੋਂ ਨਿਕਲਿਆ ਨਹੀਂ ਜਾਂਦਾ, ਬੜਾ ਔਖਾ ਹੈ। ਇਹ ਮੈਂ ਜ਼ਰੂਰ ਕਹੂੰਗਾ, ਇਹ ਨਾ ਕਹੋ ਵੀ ਮੇਰਾ ਨਾਂ ਨਹੀਂ ਲਿਆ, ਆ ਤੇਰਾ ਨਾਂ ਨਹੀਂ ਲਿਆ। ਫਿਰ ਮੀਟਿੰਗ ਹੋਈ ਬਾਅਦ ਚ, ਨੋਟ ਕਰ ਲਿਓ। ਇਹ ਰਾਮ ਸਿੰਘ ਕਿਸਾਨਾ ਕਹਿੰਦਾ ਉਧਰ ਆਇਓ ਮੇਰੇ ਕੋਟ ਪੁਤਲੀ, ਚਲੋ ਬਣ ਗਿਆ ਸੀ ਪ੍ਰੋਗਰਾਮ।
ਛੇ ਸੱਤ ਤਾਰੀਖ ਦਾ ਬਣਿਆ ਸੀ ਜਾਏ। ਹਾਂ, ਅੱਛਾ, ਤੂੰ ਵੀ ਨਾਲੇ ਸੀ। ਅੱਛਾ ਠੀਕ ਹੈ, ਮੈਂ ਤਾਂ ਭੁੱਲ ਭੱਲ ਗਿਆ। ਛੇ ਤੋਂ ਸੱਤ ਦਾ ਕਹਿੰਦੇ ਤੇ ਨਾਲ। ਉਸ ਤੋਂ ਬਾਅਦ ਬਾਈ ਮਨਜੀਤ ਸਿੰਘ ਜਦ ਦੇਖਿਆ ਵੀ ਇਹ ਤਾਂ ਸਾਧ ਨੇ ਡੇਰਾ ਲਾ ਲਿਆ ਔਰ ਇਹ ਹੁਣ ਬੈਠ ਗਏ ਪਹਾੜ ਤੇ ਆ ਕੇ ਮੁੜਿਆ, ਤੁਹਾਡੇ ਸੈਕਟਰੀ ਸਾਰੇ ਹੀ ਮੁੜੇ ਆ ਰਹੇ ਨੇ। ਕਹਿੰਦੇ ਨੇ ਅੱਗੇ ਨੂੰ ਪਿੱਛਾ ਭਲਾ ਮੁੜਿਆ ਏ। ਅੱਛਾ ਚਲੋ ਹੁਣ ਤੁਸੀਂ ਇੱਧਰ ਧਿਆਨ ਦਿਓ, ਇਹ ਹਾਸ ਰਸ ਨਾ ਸਮਝਿਓ ਮੇਰਾ, ਚਲੋ ਤੁਹਾਡੀ ਬਾਕੀ ਰਜਾ ਹੈ। ਕਹਿੰਦੇ ਇਹਨੂੰ ਕੋਈ ਨਹੀਂ ਸੰਗੀਲਦਾ ਅਗਰਵਾਲ ਨੂੰ, ਆਹ ਦੇਖ ਲਓ ਸਾਰਿਆਂ ਨੂੰ ਰਿਪੋਰਟ ਦਿੰਦਾ ਮੂਹਰੇ ਤੋਂ ਪਿੱਛੇ ਤੱਕ। ਇੱਥੇ ਪਾਣੀ ਆ ਗਿਆ, ਇੱਥੇ ਆ ਸਪੀਡ ਬ੍ਰੇਕਰ ਆ ਗਏ। ਇਹਦੀ ਵੀ ਸੁਣਾਉ ਕਥਾ। ਸਰਦਾਰ ਸੁਖਦੀਪ ਸਿੰਘ, ਬਾਈ ਮਨਜੀਤ ਸਿੰਘ ਮੇਰੇ ਕੋਲ ਬੈਠ ਕੇ ਜਾ ਕੇ ਕਹਿੰਦੇ ਸੰਤ ਮਹਾਰਾਜ ਛੇ ਚ ਲੈ ਕੇ ਆਏ ਸੀ, ਸੰਤ ਮਹਾਰਾਜ ਹਜੂਰ ਸਾਹਿਬ ਵੀ ਲੈ ਕੇ ਗਏ, ਸਾਨੂੰ ਰਾਜਸਥਾਨ ਦੀ ਵੀ ਯਾਤਰਾ ਕਰਾ ਕੇ ਲੈ ਕੇ ਆਏ। ਹੁਣ ਤੁਸੀਂ ਦੱਸੋ, ਮੈਂ ਕਿਹਾ ਮੈਂ ਸੰਗਤ ਦੇ ਨਾਲ ਹਾਂ, ਮੈਂ ਜਥੇਦਾਰ ਸਾਹਿਬਾਨ ਦੇ ਨਾਲ ਹਾਂ, ਮੈਂ ਤੁਹਾਡੇ ਨਾਲ ਹਾਂ। ਮੈਨੂੰ ਜਿਹੜੀ ਸੇਵਾ ਤੁਸੀਂ ਲਾਉਣੀ ਆ ਲਾਓ, ਮੈਂ ਚੱਲੂਗਾ, ਚੱਲੂਗਾ ਜ਼ਰੂਰ। ਇਹਨਾਂ ਨੇ ਮੀਟਿੰਗ ਰੱਖਤੀ, ਭਾਈ ਜਾਣਾ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਕਿ ਮੈਨੂੰ ਅਨੁਮਾਨ ਜਿਹਾ ਦਿੱਤਾ, ਕਹਿੰਦੇ ਢਾਈ ਤਿੰਨ ਕੁ ਸੌ ਸਰੀਰ ਹੋ ਜਾਊਗਾ। ਮੈਂ ਕਿਹਾ ਚਲੋ ਠੀਕ ਹੈ, ਇੰਨਾ ਕੁ ਤਾਂ ਆਪਾਂ ਸਾਂਭ ਲਾਂਗੇ। ਦੂਜੀ ਮੀਟਿੰਗ ਦੇ ਵਿੱਚ ਕਹਿਣ ਲੱਗੇ ਜੀ ਸਾਢੇ ਕੁ ਚਾਰ ਸੌ ਹੋ ਗਿਆ। ਮੈਂ ਕਿਹਾ ਚਲੋ ਤੁਹਾਡੀ ਰਜ਼ਾ ਹੈ। ਤੀਜੀ ਮੀਟਿੰਗ ਜਿਹੜੀ ਇਹਨਾਂ ਨੇ ਕੀਤੀ, ਮੈਨੂੰ ਕੰਮ ਪੈ ਗਿਆ, ਕੋਈ ਕਹਿੰਦੇ ਛੇ ਸੌ ਤੋਂ ਉੱਤੇ ਟੱਪ ਗਿਆ।
ਮੈਂ ਜੀ ਤਾਂ ਪ੍ਰਿੰਸੀਪਲ ਸਾਹਿਬ ਬਾਅਦ ਚ ਆਏ, ਉਹ ਬੁਲਾਰਿਆਂ ਨੂੰ ਕਹਿਤਾ ਵੀ ਭਾਈ ਹੁਣ ਤੁਸੀਂ ਪਤਾ ਜਿਹਨੂੰ ਲੱਗਣਾ ਸੀ, ਜਿਹਨੇ ਜਾਣਾ ਕਰਮਾਂ 'ਚ ਉਹ ਚਲਿਆ ਜਾਊਗਾ, ਜੇ ਬੋਲਤਾ ਇੱਥੇ ਟ੍ਰੇਨ ਵੀ ਨਹੀਂ ਆਉਂਦੀ, ਨਹੀਂ ਡੱਬੇ ਬੁੱਕ ਕਰ ਦਿੰਦਾ। ਆ ਅੱਜ ਜਿਹੜੇ ਦਰਸ਼ਨ ਕਰਦੇ ਫਿਰਦੇ ਆ, ਆ ਦੋ ਸੱਜਣਾ ਦੀ ਠੇਕੇਦਾਰ ਸਾਹਿਬ ਮੈਨੂੰ ਕਹਿੰਦੇ ਚਲੋ, ਮੈਂ ਕਿਹਾ ਠੀਕ। ਫਿਰ ਇਹਨਾਂ ਨੂੰ ਵੀ ਬੁਲਾਇਆ, ਮਨਜੀਤ ਸਿੰਘ, ਸੁਖਦੀਪ ਸਿੰਘ, ਕਹਿੰਦੇ ਜੀ ਜਾਣਾ ਜ਼ਰੂਰ ਹੈ। ਮੈਂ ਕਿਹਾ ਠੀਕ ਹੈ, ਚੱਲਾਂਗੇ ਚਲੋ। ਮੈਂ ਉਸੇ ਵਾਅਦੇ ਤੇ ਚੱਲ ਰਿਹਾ, ਮੈਂ ਕਿਹਾ ਚਲੋ ਹੋਵੋ ਦੋਏ ਹੁਣ ਮੂਹਰੇ, ਇਹਨਾਂ ਦੀਆਂ ਗੱਡੀਆਂ ਵੀ ਮੂਹਰੇ, ਇਹਨਾਂ ਨੂੰ ਵੀ ਮੂਹਰੇ, ਚਲੋ। ਅੱਜ ਆਪਾਂ ਸਾਰੇ ਰਾਜਸਥਾਨ ਦੇ ਵਿੱਚ ਇੱਕ ਇਹ ਉਹ ਧਰਤੀ ਹੈ ਜਿੱਥੇ ਕਾ ਪਾ ਕੇ ਬੈਠੇ ਆ, ਕਿਤੇ ਤੁਹਾਨੂੰ ਪਤਾ ਲੱਗ ਜੂ। ਆਈ ਜਾ ਰਹੇ ਨੇ ਅਜੇ ਤਾਂ, ਚਲੋ ਟਾਮੇ ਟੱਲੇ, ਅਜੇ ਬੱਸਾਂ ਵਾਲੇ ਨਹੀਂ ਆਏ। ਉਹ ਸੰਗਤ ਉੱਥੇ ਹੈ ਜੇ ਬੱਸਾਂ 'ਚ ਆ ਗਏ। ਲੈ ਵਾਹ ਬਈ ਵਾਹ, ਤੁਹਾਡੀ ਬੀਬੀਆਂ ਆ ਗਈਆਂ ਫਿਰ ਸਾਰੀਆਂ। ਅਜੇ ਚੌਥੀ ਨੰਬਰ ਵਾਲੀ ਬੱਸ ਨਹੀਂ ਆਈ। ਆਹੋ, ਚੌਥੇ ਨੰਬਰ ਵਾਲੀ ਬੱਸ ਨਹੀਂ ਅਜੇ ਆਈ, ਉਹਨੇ ਆਉਣਾ ਹੈ। ਬਸ ਕਮਾਲ ਹੈ, ਉਧਰੇ ਦੇਖਣ ਲੱਗੇ ਮੇਰੇ ਚ ਧਿਆਨ ਹੀ ਨਹੀਂ ਕਿਸੇ ਦਾ। ਓਏ ਹੱਦ ਹੋ ਗਈ ਮੈਂ ਤੁਹਾਨੂੰ। ਅੱਛਾ ਭਾਈ ਚੰਗਾ ਹੈ, ਚੰਗਾ, ਇਹ ਵੀ ਠੀਕ ਹੈ, ਇਹ ਵੀ ਖੁਸ਼ੀ ਹੈ ਕਰ ਰਹੇ ਹਾਂ। ਇਹਨਾਂ ਦੀ ਬਦੌਲਤ ਆਪਾਂ ਅੱਜ ਨਾ ਰਾਜਸਥਾਨ ਦੇ ਵਿੱਚ ਆਪਾਂ ਆ ਜਿਹੜੀਆਂ ਪਹਾੜੀਆਂ ਨੇ ਜਾਂ ਦਰਸ਼ਨ ਮੇਲੇ ਕਰ ਰਹੇ ਹਾਂ, ਮੌਕੇ ਤੇ ਹੀ ਸਭ ਕੁਝ ਹੋਇਆ। ਰਾਸ਼ਨ ਦੇ ਟਰੱਕ ਭਰ ਦੋ, ਚਲੋ ਛਕੋ ਚੱਲ ਕੇ ਜਿੰਨਾ ਮਰਜ਼ੀ। ਪਰ ਉਰੇ ਹੀ ਬਹੁਤ ਸੰਤ ਮਹਾਰਾਜ ਦਾ ਬੀਜ ਬੀਜਿਆ ਵਾ, ਆਦਰ ਬਹੁਤ ਕਰਦੇ ਨੇ। ਤੁਸੀਂ ਜਾਂਦੇ ਹੋ, ਤੁਹਾਡੇ ਜਾਂਦਿਆਂ ਨੂੰ ਭੋਜਨ ਤਿਆਰ ਹੁੰਦਾ ਉੱਥੇ ਜਿਹੜੇ ਡੇਰੇ ਜਾਓਗੇ। ਦਿਨੇਸ਼ ਗਿਰੀ ਦੇ ਡੇਰੇ ਗਏ ਥੇ ਨਾ ਪਹਿਲਾਂ ਆਪਾਂ, ਉਹ ਸੰਤਾਂ ਦਾ ਡੇਰਾ ਹੈ ਬੁੱਧਗਿਰੀ ਜੀ ਦਾ, ਉਹਨਾਂ ਨੇ ਜਿਉਂਦਿਆਂ ਨੇ ਸਮਾਧੀ ਲਈ ਹੈ ਉੱਥੇ। ਫਿਰ ਦੂਸਰਾ ਆਉਂਦੇ ਆਉਂਦੇ ਹੁਣ ਦਿਨੇਸ਼ ਗਿਰੀ ਜੀ ਉਹਦੇ ਕਿੰਨਾ ਪਿਆਰ ਕੀਤਾ। ਆਪਣੇ ਕੋਲ ਟਾਈਮ ਕਮ ਸੀ ਅੱਗੇ ਜਾਣਾ ਤਾਂ ਨਹੀਂ, ਉਹਨਾਂ ਨੇ ਕਹਿੰਦੇ ਅਸੀਂ ਭੋਜਨ ਬਣਾਉਣੇ ਆ ਕੱਲ੍ਹ ਤੇ ਕੱਲ੍ਹ ਦੇ, ਮੈਂ ਜਦ ਨੂੰ ਅਸੀਂ ਉੱਥੇ ਲੰਘ ਜਾਂਗੇ ਪਾਰ।
ਇੱਥੇ ਕਿੰਨਾ ਤੁਹਾਡਾ ਸਤਿਕਾਰ ਕੀਤਾ, ਭੋਜਨ ਛਕੋ, ਆਹ ਕਰੋ, ਆਹ ਕਰੋ। ਰਲਾ ਲੈਣਾ ਰਾਜਸਥਾਨੀ ਵੀ ਵਿੱਚੇ। ਰਾਜਸਥਾਨ ਰਾਜਿਆਂ ਦਾ ਸਥਾਨ, ਇਹ ਜਿੱਥੇ ਦੀ ਭਗਵਾਨ ਦੇਵ ਨਾਰਾਇਣ ਜੀ ਨਾ ਜਾਂਦੇ ਰਹੇ। ਸੁਣਾਈ ਆ ਤੁਹਾਨੂੰ ਉਹਨਾਂ ਦੀ ਸ਼ਾਦੀ ਦੀ ਵੀ ਸੁਣਾਈ ਹੈ, ਸ਼ਾਦੀ ਹੋਈ ਸੀ ਉਹਨਾਂ ਦੀ। ਉਸ ਲੜਕੀ ਦੇ ਕੋਹੜ ਸੀ, ਚਾਹੇ ਰਾਜਾ ਹੋਵੇ, ਕਹਿੰਦੇ ਬਸ ਸਤ ਪਰੇ ਰਹੇ। ਜਾਂਦੇ ਜਾਂਦੇ ਭਗਵਾਨ ਦੇਵ ਨਾਰਾਇਣ ਦੀ ਨਜ਼ਰ ਪਈ, ਜਦੋਂ ਨਜ਼ਰ ਪਈ ਉਹਦਾ ਕੋਹੜ ਚੁੱਕਿਆ ਗਿਆ।
ਬੋਲੋ ਦੇਵ ਨਾਰਾਇਣ ਮਹਾਰਾਜ ਕੀ।
ਫਿਰ ਅੱਗੇ ਵੀ ਚੱਲਿਆ, ਬੱਚੇ ਹੋਏ ਦੋ, ਬੀਲਾ ਤੇ ਬੀਲੀ। ਤੁਹਾਨੂੰ ਦੱਸਿਆ ਹੋਣਾ ਵੀ ਆਹ ਉਹਨਾਂ ਦੀ ਹੈ। ਜਾਂਦਿਆਂ ਨੂੰ ਖੱਬੇ ਹੱਥ ਹੈ ਜੇ ਪੌੜੀਆਂ ਚੜ੍ਹ ਕੇ, ਸ਼ਾਇਦ ਦੇਖਿਆ ਤੁਸੀਂ, ਦੇਖੀ ਕਈਆਂ ਨਹੀਂ ਪਤਾ ਲੱਗਦਾ ਹੁੰਦਾ, ਚਲੋ ਇੱਕ ਟਿਕਾਣੇ ਤੇ ਜਾਣਾ ਹੁੰਦਾ। ਸੰਗਤੇ ਬਹੁਤ ਖੁਸ਼ੀ ਹੈ, ਐ ਯਾਤਰਾ ਹੁੰਦੀ ਰਹੇ। ਲੈ ਮੇਰੀ ਇੰਨੀ ਕੁ ਕਹੀ ਵੀ ਵੀ ਆ ਹੁਣ ਪਹੁੰਚ ਜਾਣੀ ਹੈ, ਮੈਂ ਹੁਣ ਰਾਜਸਥਾਨ ਲੈਣ। ਅਗਲਾ ਪੜਾਅ ਸੋਚ ਰਿਹਾ ਮੈਂ ਸ੍ਰੀ ਹਜੂਰ ਸਾਹਿਬ ਦਾ। ਗੁਰਵਿੰਦਰ ਸਿੰਘ ਉੱਥੇ ਨੂੰ ਕੀਰਤਨ ਕਰਦੇ ਹੀ ਚੱਲਾਂਗੇ।
ਅੰਦਰ ਬੁਲਬੁਲੇ ਨਾ ਛੋੜਨੀ। ਉਹ ਵੀਡੀਓ ਦੇਖ ਲਓ, ਉੱਥੇ ਮੰਦਰ 'ਚ ਗਿਆ ਸੀ, ਢੋਲਕੀ ਵਜਾਈ, ਮੇਰੇ ਗਲ 'ਚ ਪਾਤੀ ਸਾਰੇ ਵਧੀਆ।
ਆਏ ਕਹਿੰਦੇ ਮੈਂ ਉੱਥੇ ਵੀ ਢੋਲਕੀ ਵਜਾਇਆ ਇੱਥੇ ਮੰਦਰ 'ਚ। ਲੈ ਬੋਲੋ ਇਸ ਉਹ ਭਲੇ ਉਹ ਸਾਂਝ ਧਾਰ ਲਿਆਉਂਦੇ, ਇੱਥੇ ਹੀ ਸਜਾ ਲੈਂਦੇ। ਕਹਿੰਦਾ ਮੈਂ ਤਾਂ ਵਜਾਇਆ ਆ, ਢੋਲੇ ਗਲ 'ਚ ਪਾ ਲਿਆ। ਕਾਹਨੂੰ ਰਹਿ ਹੁੰਦਾ ਹੈ ਕੀਰਤਨੀਆਂ ਤੋਂ, ਇਹ ਸੰਤ ਮਹਾਰਾਜੀਆਂ ਦੇ ਨੇ ਸਾਰੇ ਆ ਬੈਠੇ ਬਾਗ ਆ ਦੇਖੋ ਸਾਰੇ ਉਹਦੀ ਨਾਦਰ ਹੋਈ ਵੀ ਹੈ ਮਾਲਕ ਦੀ। ਮੈਂ ਅਗਲਾ ਜਿਹੜਾ ਸਮਾਂ ਪੜਾਅ ਦੇਖੇ ਨਾ, ਆ ਲੈ ਆ ਵਜਾਉਂਦਾ ਗੁਰਵਿੰਦਰ ਸਿੰਘ ਸਿੰਘ ਲੈ, ਕਮਾਲ ਕੀ ਆ ਪਾਈ ਖੜਾ ਹੈ ਸਾਜੀ ਸੰਤ ਮਹਾਰਾਜ ਦਾ ਢਲਕਈਆ ਇਹ ਮਹਾਰਾਜ ਦਾ, ਸੁਣ ਲੈ ਦੇਖ ਲਓ।
ਉਹ ਟੰਗ ਲੈ ਗਿਆ ਮਹਾਰਾਜ, ਹੱਥ ਵੀ ਨਹੀਂ।
ਯਾਰ ਇਹ ਕਹਾ ਝੰਡਿਆਂ ਕੋਲੇ।
ਕਮਾਲ ਕੀ ਬਾਤ ਹੈ, ਕਮਾਲ ਕੀ ਬਾਤ ਹੈ। ਆ ਜ਼ਮਾਨੇ ਚੱਲਦਾ ਸੰਗਤੇ। ਮੈਂ ਅਗਲਾ ਜਿਹੜਾ ਹੁਣ ਸੋਚਿਆ ਵਾ, ਇਹ ਇੰਨੇ ਕੁ ਨਾਲ ਨਹੀਂ ਸਾਰੂੰਗਾ। ਇਹ ਉਹਨੇ ਕਿਰਪਾ ਕੀਤੀ ਮਾਲਕ ਨੇ ਨਾ, ਹੁਣ ਫਿਰ ਕੰਮ ਤਾਂ ਹੀ ਤਾਂ ਚੱਲਾਂਗੇ, ਨਾਲੇ ਲੈ ਕੇ ਚੱਲਾਂਗੇ। ਇਹ ਹੁਣ ਮੈਂ ਕਹਿ ਰਿਹਾ, ਮੇਰੇ ਕੋ ਆਵਾਜ਼ ਆਈ, ਮੈਂ ਤੁਹਾਨੂੰ ਤਾਂ ਬੁਲਾਇਆ ਇਸ ਧਰਤੀ ਤੇ। ਇੱਥੇ ਥਾਣੇਦਾਰ ਸਾਹਿਬ ਵੀ ਖੜਾ ਹੈ। ਕਹਿਣ ਲੱਗੇ ਸੈਕਟਰੀ ਜਿਹੜੇ ਜਨਰਲ ਸਕੱਤਰ ਹੁਣ ਆਉਂਦੇ ਨੇ, ਨਾਲੇ ਛਕਾਂਗੇ ਛਕਾਵਾਂਗੇ, ਰੱਜ ਰੱਜ ਕੇ ਖਾਵਾਂਗੇ, ਨਾਲ ਵੀ ਲੈ ਕੇ ਜਾਵਾਂਗੇ। ਆ ਆ ਰਹੇ ਆ। ਆਹੋ, ਹੁਣ ਤਾਂ ਫੌਜ ਵਾਲਾ ਸਿਸਟਮ ਮਤਲਬ ਕਿ ਵੀ ਪਿੱਛੇ ਰਹਿ ਜਾਵੇ, ਮਤਲਬ ਨਹੀਂ ਹੁੰਦਾ। ਜਦੋਂ ਇਹਨਾਂ ਦੀ ਕਾਨਵਾਈ ਚੱਲਦੇ ਨਾ ਗੱਡੀ, ਮਤਲਬ ਨਹੀਂ ਹੈ, ਇਹਨਾਂ ਦੋਵੇਂ ਪਾਸੇ ਹੱਥ ਕੱਢ ਦੇਣਾ, ਨਾ ਉਹ ਲੰਘਣ ਦੇਣਾ, ਨਾ ਉਹ ਚੱਲੀ ਜਾਂਦੀ ਨੇ। ਦੇਵਰਾਜ ਜੀ ਆ ਖੜੇ ਹੋਏ ਹੋ, ਅੱਧੇ ਫੌਜੀ ਸਾਹਿਬ ਬੈਠੇ ਨੇ ਇੱਥੇ, ਹੋਰ ਵੀ ਉਹਨਾਂ ਨਾਲ ਤੋਂ ਵੀ ਆ ਸਾਰੇ ਫੌਜੀ ਬਹੁਤ ਨੇ ਆ ਫੌਜ ਪਤਾ ਨਾ ਕਿਵੇਂ ਜਾਂਦੀ ਹੁੰਦੀ ਹੈ। ਇੱਥੇ ਕਹੀ ਜਾਂਦੇ ਆ ਮਾਸਟਰ ਜੀਆਂ ਦੀ ਗੱਡੀ ਕਿੱਥੇ ਕੁ ਆਉਂਦੀ ਹੈ, ਆਉਂਦੀ ਹੈ ਮਗਰ ਫਲਾਨਾ ਰਹਿ ਗਿਆ, ਉਹਨੂੰ ਆਪਦੀ ਟੈਨਸ਼ਨ ਹੀ ਵੀ ਮੈਂ ਨਾਲ ਲੈ ਕੇ ਜਾਣਾ ਹੈ, ਪਰ ਲੈ ਕੇ ਤਾਂ ਜਾਵਾਂਗੇ ਜ਼ਰੂਰ। ਮੈਂ ਵੀ ਖੜ ਜਾਣਾ ਹੁੰਦਾ, ਹੰਸੇ ਨੂੰ ਕਹਿੰਦਾ ਰੋਕ ਲੈ, ਬਹਾਨਾ ਲੈ ਲੈਂਦੇ ਕੋਈ, ਆ ਬਹਾਨਾ ਹੀ ਲਿਆ। ਮਾਸਟਰ ਜੀ ਨੂੰ ਰਲਾਉਣਾ ਤੀ, ਉਹ ਆ ਗਏ। ਆ ਲੈ ਦੇਖ ਲਓ, ਉਧਰੋਂ ਵੀ ਗੈਰ ਹਾਜ਼ਰੀ, ਮੂਹਰੇ ਲੰਘ ਗਏ ਸਾਨੂੰ ਛੱਡ ਕੇ, ਇਧਰੋਂ ਵੀ ਗੈਰ ਹਾਜ਼ਰੀ, ਦੋ ਹੋ ਗਈਆਂ। ਭਾਈ ਮਨਜੀਤ ਸਿੰਘ, ਅਸੀਂ ਤਾਂ ਇਹ ਸੋਚ ਲਿਆ ਨਾ ਕਮਰੇ ਲਈਏ ਅਸੀਂ ਤੋਂ, ਨਾ ਏਸੀ ਮੰਗੀਏ, ਇੱਥੇ ਪਕਾਵਾਂਗੇ ਤੇ ਖਾਵਾਂਗੇ, ਸੁਬਾਹ ਉੱਠ ਕੇ ਜਾਵਾਂਗੇ। ਇਹ ਠੀਕ ਹੋ ਗਿਆ ਸਾਰਿਆਂ ਤੋਂ ਹੀ। ਹੁਣ ਕਿਸੇ ਨੂੰ ਗਰਮੀ ਲੱਗਦੀ ਹੈ ਭਲਾ? ਆ ਹੁਣ ਭਾਵੇਂ ਲੱਗ ਜਾ ਮੇਰੇ ਕਹੇ ਦੇ, ਹੈਂ ਧਿਆਨ ਹੀ ਨਹੀਂ ਗਿਆ, ਧਿਆਨ ਹੀ ਨਹੀਂ ਗਿਆ ਗਰਮੀ ਕਨੀ। ਗਰਮੀ ਤਾਂ ਕੋਈ ਜਿਹੜਾ ਮੇਰੇ ਵਰਗਾ ਲੜਿਆ ਵਾ ਹੋਵੇ ਉਹੀ ਦਿਖਾਊਗਾ।
ਹੋਰ ਨਹੀਂ ਦਿਖਾਉਂਦਾ, ਕਰਮ ਹੀ ਉਹੀ ਦਿਖਾਊਗਾ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਗੱਡੀਆਂ ਨੰਬਰ ਵਾਈਜ਼ ਰੱਖਿਓ। ਆ ਤੁਹਾਨੂੰ ਮੱਥੇ ਟੇਕ ਟੇਕ ਜਾਂਦੇ ਨੇ ਸਾਰੇ ਵੀ, ਕਮਾਲ ਦੀ ਗੱਲ ਹੈ, ਇਹਨਾਂ ਦਾ ਡਿਸਪਲਿਨ ਇੰਨਾ ਵਧੀਆ ਕਾਇਮ, ਸਾਰੀ ਸਹੂਲਤ ਹੈ ਤੁਹਾਨੂੰ ਭੋਜਨ ਪਾਣੀ ਦੀ। ਇਹ ਮੈਂ ਥੋੜਾ ਜਿਹਾ ਕੰਟਰੋਲ ਕਰਾਇਆ, ਗੱਡੀਆਂ 'ਚ ਬੈਠਣਾ, ਮੈਂ ਕਿਹਾ ਥੋੜਾ ਜਿਹਾ ਹਿਸਾਬ ਨਾਲ ਛਕਾਇਓ, ਪਰ ਫੇਰ ਵੀ ਇਹ ਛਕਾਈ ਜਾਂਦੇ ਨੇ, ਚੱਲੀ ਜਾਓ ਚੱਲੀ ਜਾਓ ਚੱਲੀ ਜਾਓ। ਆਰਾਮ ਜਿਹਾ ਦਵਾਇਆ ਤੁਹਾਨੂੰ ਹੁਣ ਮੈਂ ਮੈਂ ਉਹ ਗੱਲ ਕਹਿ ਰਿਹਾ, ਆਜੋ, ਮੈਂ ਤਾਂ ਫੜਨਾ ਪੈਣਾ ਫੜਨਾ ਪੈਣਾ, ਆਜੋ ਆਜੋ, ਐ ਤਾਂ ਨਹੀਂ, ਆਜੋ ਆਜੋ। ਕਹਿੰਦੇ ਅਜੇ ਮੂਵੀ ਬੰਦ ਕਰ।